ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਰਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਟਾਈਮ ਹੈ ਜੀ ਸਵੇਰ ਦਾ, 5 ਵੱਜਣ ਚ 2-4 ਕੁ ਮਿੰਟ ਰਹਿੰਦੇ ਨੇ ਬਾਕੀ। ਵਾਹਿਗੁਰੂ ਦੀ ਕਿਰਪਾ ਨਾਲ ਰਾਤ ਆਪਣੀ ਬਹੁਤ ਸੋਹਣੀ ਲੰਘੀ ਹੈ, ਦਿਨ ਵੀ ਇਸ ਤਰ੍ਹਾਂ ਹੀ ਲੰਘੇ ਤੇ ਸੁਹਾਵਣਾ ਸੁਹਾਵਣਾ ਦਿਨ ਹੈ ਨਾ। ਬੱਦਲਵਾਈ ਹੋਈ ਪਈ ਹੈਗੀ ਤੇ ਬੱਦਲਵਾਈ ਤਾਂ ਹੁਣ ਹਨਾ ਮੀਂਹਾਂ ਦੀ ਰੁੱਤ ਹੈਗੀ, ਉਧਰੋਂ ਕੰਮ ਦੀ ਰੁੱਤ ਹੈ, ਉਧਰੋਂ ਅਚਾਰ ਪਾਉਣ ਦੀ ਰੁੱਤ ਹੈ। ਤੇ ਵਾਹਿਗੁਰੂ 10-20 ਦਿਨ ਸੁੱਖ ਰੱਖੇ, ਸਾਰੇ ਕਿਸਾਨ ਭਰਾ ਹਨਾ ਰੱਖ ਲੈਣ, ਅਚਾਰ ਪਾ ਲੈਣ ਆਪਦੇ। ਤੇ ਬਹੁਤ ਔਖਾ ਹੋ ਜਾਊਗਾ ਜੀ, ਟਰੈਕਟਰ ਗੁੜਨਗੇ ਗਿੱਲੇ ਵਾਹਣ 'ਚ, ਤੇਲ ਵੱਧ ਮੱਚੂ, ਟਰੈਕਟਰ ਵੱਧ ਚਾਹੀਦੇ ਨੇ ਖਿੱਚਣ ਨੂੰ ਹਨਾ। ਕੰਮ ਦਾ ਜ਼ੋਰ ਹੈ, ਘਰ ਘਰ ਅਚਾਰ ਪਾਉਣਗੇ ਤੇ ਘਰ ਘਰ ਪਾਉਣਗੇ ਅਚਾਰ। ਤੇ ਆਪਾਂ ਇੱਧਰ ਅੱਜ ਆਪਣੇ ਜਵਾਕਾਂ ਦਾ ਵੀ ਸਕੂਲ ਖੁੱਲ੍ਹ ਜੂਗਾ, ਸੁਖਮਨ ਤੇ ਗੁਰਮਨ ਦਾ, ਕਿਉਂਕਿ ਆਪਾਂ ਬਣਾਉਣੇ ਆ ਉਹਨਾਂ ਲਈ ਪਨੀਰ ਦੀ ਭੁਰਜੀ। ਤੇ ਚਾਹ ਬਣਾ ਲਈ ਆ, ਲੱਸੀ ਬਣਾ ਲਈ ਆ, ਆਟਾ ਗੁੰਨ ਲਿਆ, ਮੱਝਾਂ ਬੰਨ੍ਹ ਆਈ ਹਨਾ। ਤੇ ਹੁਣ ਮੈਂ ਨਾ ਚਾਹ ਹਜੇ ਪੀਣੀ ਹੈਗੀ, ਚਾਹ ਕਿਸੇ ਨੇ ਨਹੀਂ ਪੀਤੀ। ਤੇ ਹੁਣ ਮੈਂ ਚਾਹ ਪਾ ਲੈਣੀ ਆਪਦੀ। ਤੇ ਮੈਂ ਜੱਗ 'ਚ ਤਾਂ ਮੈਂ ਕੱਢ ਦਿੱਤੀ ਹੈ, ਕਿਉਂਕਿ ਚਾਹ ਪਾ ਕੇ ਫਿਰ ਮੈਂ ਉਹ ਕਰ ਲੂੰਗੀ। ਚਾਹ ਪਾਉਂਦੇ ਪਾਉਂਦੇ ਆਪਣੀ ਨੇ ਤੁਹਾਡੇ ਨਾਲ ਗੱਲਾਂ ਬਾਤਾਂ ਕਰ ਲਾਂਗੇ, ਨੇ ਆਪਾਂ ਤੁਹਾਨੂੰ ਆਪਾਂ ਰੈਸਪੀ ਦੇ ਦਾਂਗੇ ਆਪਣੀ ਉਹਦੀ ਪਨੀਰ ਦੀ ਭੁਰਜੀ ਦੀ। ਆਪਾਂ ਕਰਦੇ ਹਾਂ ਜੀ ਕੈਮਰਾ ਚੇਂਜ, ਫਿਰ ਮਿਲਦੇ ਹਾਂ ਤੁਹਾਨੂੰ। ਲੋ ਜੀ, ਇਹ ਪਨੀਰ ਮੈਂ ਜਮਾ ਲਿਆ ਸੀ ਪਹਿਲਾਂ। ਮੈਨੂੰ ਐਂ ਸੀ ਮਟਰ ਪਾ ਕੇ ਤਰੀ ਵਾਲੀ ਸਬਜ਼ੀ ਬਣੂਗੀ। ਸੁਖਮਨ ਕਹਿੰਦੀ, "ਮੰਮਾ, ਸਾਨੂੰ," ਕਹਿੰਦੀ, "ਸੁੱਕੀ ਬਣਾ ਦਿਓ ਪਨੀਰ ਦੀ ਭਾਜੀ।" ਤੇ ਇੱਧਰ ਆਪਾਂ ਮਸਾਲਾ ਭੁੱਜ ਗਿਆ ਤੇ ਥੋੜ੍ਹਾ ਜਿਹਾ ਆਪਾਂ ਗੈਸ ਤੇਜ਼ ਕਰ ਲੈਣੇ ਆਂਗੇ। ਮਸਾਲਾ ਆਪਣਾ ਭੁੱਜ ਚੁੱਕਿਆ ਗਾ, ਇਹਦੇ ਵਿੱਚ ਪਾ ਦੇਵਾਂਗੇ ਜੀ ਆਪਾਂ ਸਵਾਦ ਅਨੁਸਾਰ ਲੂਣ ਮਿਰਚ, ਕਿਉਂਕਿ ਸਬਜ਼ੀ ਥੋੜ੍ਹੀ ਹੋਈ ਹੈਗੀ, ਥੋੜ੍ਹਾ ਥੋੜ੍ਹਾ ਹੀ ਲੂਣ ਮਿਰਚ ਪਊਗਾ। ਜੀਰਾ ਆਪਾਂ ਪਹਿਲਾਂ ਪਾ ਦਿੱਤਾ ਸੀ, ਹੋਰ ਆਪਾਂ ਕੋਈ ਇਹਦੇ ਵਿੱਚ ਮਸਾਲੇ ਐਡ ਨਹੀਂ ਕਰਦੇ। ਜਿਹੜੇ ਤੁਹਾਡੇ ਕੋਲ ਮਸਾਲੇ ਹੋਣਗੇ, ਤੁਸੀਂ ਪਾ ਸਕਦੇ ਹੋ, ਪਰ ਅਸੀਂ ਤਾਂ ਬਸ ਲੂਣ ਤੇ ਮਿਰਚ, ਹਲਦੀ, ਜੀਰਾ, ਇਹੀ ਕੁਛ ਪਾਉਣੇ ਆਂਗੇ ਹਰ ਇੱਕ ਸਬਜ਼ੀ 'ਚ, ਹਰ ਇੱਕ ਦਾਲ 'ਚ। ਤੇ ਵਿੱਚ ਟਮਾਟਰ ਵੀ ਪਾ ਸਕਦੇ ਹੋ, ਹਰੇ ਮਟਰ ਵੀ ਪਾ ਸਕਦੇ ਹੋ, ਸਬਜ਼ੀਆਂ, ਸ਼ਿਮਲਾ ਮਿਰਚ ਵੀ ਪਾ ਸਕਦੇ ਹੋ ਇਹ 'ਚ, ਹਨਾ। ਲੋ ਜੀ, ਆਪਣਾ ਮਸਾਲਾ ਪੱਕ ਚੁੱਕਿਆ ਤੇ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਪਨੀਰ।
ਸੌਖੇ ਤਰੀਕੇ ਨਾਲ ਬਣ ਜਾਂਦੀ। 5 ਵੱਜ ਚੁੱਕੇ ਨੇਗੇ ਸਵੇਰ ਦੇ। ਆਪਣੀ ਸਬਜ਼ੀ ਵੀ ਬਣ ਗਈ ਹੈ, ਲੱਸੀ ਵੀ ਬਣ ਗਈ ਹੈ, ਆਟਾ ਵੀ ਗੁੰਨ ਲਿਆ, ਚਾਹ ਵੀ ਬਣ ਗਈ ਹੈ। ਤੇ ਆਪਾਂ ਹੁਣ ਜਾਂਦੇ ਹਾਂ ਦੁਬਾਰਾ ਮੱਝਾਂ 'ਚ, ਗੋਹਾ ਸੁੱਟ ਆਉਣੇ। ਪਹਿਲਾਂ ਬਾਹਰ ਸੰਭਰ ਕੇ ਆਉਣੇ, ਬਾਹਰ ਦੀ ਸਫਾਈ ਕਰਕੇ ਆਉਂਗੀ, ਫਿਰ ਗੋਹਾ ਸੁੱਟਾਂਗੇ ਆਪਾਂ, ਕਿਉਂਕਿ ਅੱਜ ਬੱਚਿਆਂ ਨੇ ਜਾਣਾ ਗਾ, ਆਪਾਂ ਨੂੰ ਕੰਮ ਵਧਿਆ ਹੀ ਹੋਇਆ ਬੱਚਿਆਂ ਦਾ। ਇਹਦੇ ਹੁਣ ਸਬਜ਼ੀ ਬਣਾਈ ਹੈਗੀ ਬੱਚਿਆਂ ਲਈ, ਤੇ ਫਿਰ ਉਹਨਾਂ ਦੇ ਦੋ ਗੁੱਤਾਂ ਕਰੂੰਗੀ। ਇੱਕ ਗੁੱਤ ਤਾਂ ਉਹ ਆਪ ਹੀ ਕਰ ਲੈਂਦੇ ਨੇ ਇੱਕ ਦੂਜੀ, ਤੇ ਜਦੋਂ ਸਕੂਲ ਜਾਣਾ ਹੋਵੇ ਰੀਬਨ ਪਾ ਕੇ ਗੁੱਤਾਂ ਫਿਰ ਮੈਂ ਹੀ ਕਰਦੀ ਹਾਂ। ਲਓ ਜੀ, ਆਪਾਂ ਇਹਨੂੰ 2 ਮਿੰਟ ਸੇਕ ਲਗਵਾਵਾਂਗੇ ਤੇ 2 ਕੁ ਮਿੰਟ ਸੇਕ ਲਗਵਾਵਾਂਗੇ ਇਹਨੂੰ ਤੇ ਹਿਲਾ ਦਾਂਗੇ ਇੱਕ ਅੱਧੀ ਵਾਰ ਹੋਰ, ਤੇ ਫਿਰ ਆਪਾਂ ਗੈਸ ਕਰ ਦਾਂਗੇ ਬੰਦ। ਹਜੇ ਇਹਨੂੰ ਹੋਰ ਪੱਕਣ ਦੇ, ਕਿਉਂਕਿ ਜਿਹੜਾ ਗਰਮ ਹੋ ਕੇ ਪਨੀਰ ਫਰਿੱਜ 'ਚ ਪਿਆ ਸੀ ਕੱਲ੍ਹ ਦਾ, ਗਰਮ ਹੋ ਕੇ ਨਾ ਫਿਰ ਉਹ ਹੋ ਜੂ। ਬੱਦਲਵਾਈ ਇਸ ਤਰ੍ਹਾਂ ਬਣੀ ਹੋਈ ਹੈਗੀ। ਤੁਹਾਨੂੰ ਕੈਮਰੇ 'ਚ ਨਾ ਜ਼ਿਆਦੇ ਚਾਨਣ ਦਿਖਦਾ ਹੋਊਗਾ, ਪਰ ਇੰਨਾ ਹਜੇ ਚਾਨਣ ਨਹੀਂ ਹੈਗਾ, ਚਵੇਖੜਾ ਜਿਹਾ ਗਾ, ਮੂੰਹ ਨੇਰਾ ਜਿਹਾ ਕਹਿੰਦੇ ਨੇ ਜਿਹਨੂੰ, ਚਵੇਖੜਾ ਜਿਹਾ, ਇਸ ਤਰ੍ਹਾਂ ਦਾ ਵਿਊ ਹੈਗਾ। ਲਾਈਟਾਂ ਹਜੇ ਬੰਦ ਕਰਨੀਆਂ ਨੇ, ਕਿਉਂਕਿ ਮੈਨੂੰ ਐਂ ਸੀ ਤੇ ਬੀਬੀ ਨੇ ਗੁਰਦੁਆਰੇ ਜਾਣਾ। ਬੀਬੀ ਪਹਿਲਾਂ ਝਾੜੂ ਲਗਾਉਣ ਲੱਗ ਗਈ, ਕਿਉਂਕਿ ਅੱਜ ਫਿਰ ਐਂ ਹੁੰਦਾ ਵੀ ਬੱਚਿਆਂ ਦੇ ਜਾਣ ਨੂੰ ਹਨਾ, ਜਾਣ ਵੇਲੇ ਨੂੰ ਵੀ ਆਪਣਾ ਆਹ ਵੀ ਕੰਮ ਬਣ ਜੇ, ਆਹ ਵੀ ਬਣ ਜੇ, ਚਾਹੇ ਵੱਡਾ ਬੱਚਾ ਚਾਹੇ ਛੋਟਾ ਬੱਚਾ ਹੈ ਨਾ, ਚਾਹੇ ਆਪਾਂ ਆਪਦੇ ਪਰਿਵਾਰ ਕੋਈ ਡਿਊਟੀ ਤੇ ਤੋਰਨਾ, ਫਿਰ ਘਰਦਿਆਂ ਨੂੰ ਸਾਰਿਆਂ ਨੂੰ ਹੀ ਕੰਮ ਵੱਧ ਜਾਂਦਾ। ਲੋ ਜੀ, ਆਪਣੀ ਸਬਜ਼ੀ ਬਣ ਗਈ ਹੈ ਤੇ ਆਪਾਂ ਗੈਸ ਕਰ ਦਿੱਤਾ ਬੰਦ ਚੁੱਲ੍ਹਾ। ਤੇ ਕੜਛੀ ਇਹਦੇ ਵਿੱਚ ਐਂ ਲੁਕ ਜਾਂਦੀ ਹੈਗੀ, ਟਿਕ ਜਾਂਦੀ ਹੈ ਸਾਰੀ। ਦੇਖੋ, ਕੋਈ ਬਾਹਰੇ ਨਹੀਂ ਆਈ। ਫਿਰ ਐਂ ਪਾ ਲਾਂਗੇ। ਜੇ ਬਾਹਰੇ ਕੱਢਦੇ ਆ ਫਿਰ ਮੱਖੀਆਂ ਤੰਗ ਕਰਦੀਆਂ, ਤਾਂ ਕਰਕੇ ਮੈਂ ਸਬਜ਼ੀ 'ਚ ਨਾ ਛੋਟੀ ਕੜਛੀ ਲੈਣੀ ਹੁੰਦੀ ਆ ਵੀ ਉਹ ਕੜਾਹੀ ਦੇ ਵਿੱਚ ਟਿਕ ਜਾਂਦੀ ਹੈ। ਲੂਣਦਾਨੀ ਆਪਾਂ ਕਰ ਦੇਣਾ ਜੀ ਬੰਦ। ਇਧਰੋਂ ਆਪਾਂ ਪਾ ਲੈਣਾ ਗੇ ਜੀ ਚਾਹ। ਬੀਬੀ, ਤੇਰੀ ਪਾ ਲਾਂ ਚਾਹ? ਗੁਰਦੁਆਰੇ ਆ ਕੇ ਪੀਣੀ। ਅੱਛਾ। ਚਾਹ ਪੀ ਲਈਏ, ਤੁਸੀਂ ਵੀ ਪੀਓ, ਸਵੇਰ ਦਾ ਟਾਈਮ ਆ। ਚਲੋ ਆਪਾਂ ਚਾਹ ਪੀਂਦੇ ਹਾਂ, ਫਿਰ ਮਿਲਦੇ ਹਾਂ। ਲੋ ਜੀ, ਜਿਹੜਾ ਟਾਈਮ ਹੋ ਗਿਆ, 7 ਵੱਜ ਕੇ 10 ਮਿੰਟ ਹੋ ਗਏ ਨੇਗੇ। ਬਹੁਤ ਸਾਰੇ ਕੰਮ ਨਿਬੜ ਗਏ। ਜਦੋਂ ਸਾਰਿਆਂ ਨੇ ਸਵੇਰੇ ਸਵੇਰ ਵੇਲੇ ਸਾਰਿਆਂ ਨੇ ਜਾਣਾ ਹੁੰਦਾ ਤਾਂ ਭੈਣਾਂ ਨੂੰ ਵੀ ਪਤਾ ਹੁੰਦਾ, ਸਵੇਰ ਦੀ ਭੱਜ ਦੌੜ ਕਿੰਨੀ ਹੁੰਦੀ ਹੈ ਹਨਾ। ਅੱਜ ਸੁਖਮਨ ਹੋਰੀਆਂ ਵੀ ਤਿਆਰ ਹੋ ਗਈਆਂ, ਅੱਜ 7 ਤਰੀਕ ਹੈ ਨਾ, ਸਕੂਲ ਲੱਗਿਆ ਹੈਗਾ ਤੇ ਬੀਬੀ ਨੇ ਵੀ ਜਾਣਾ ਹੈਗਾ। ਸਰਦਾਰ ਜੀ ਖੇਤ ਗਏ ਹੋਏ ਨੇ, ਰਹਿ ਗਈ ਮੈਂ ਕੱਲੀ ਹਨਾ ਘਰੇ। ਤੇ ਬਸ ਆਪਾਂ ਕੰਮ ਕਰਨ ਤੇ, ਰੋਟੀ ਬਣ ਗਈ ਹੈ, ਝਾੜੂ ਲੱਗ ਗਿਆ ਤੇ ਕੇਰਾਂ ਤਾਂ ਭਾਂਡੇ ਵੀ ਸਾਫ਼ ਹੋ ਗਏ, ਬਾਕੀ ਰੋਟੀ ਵਾਲੇ ਰਹਿ ਜਾਣਗੇ ਹਨਾ। ਰੋਟੀ ਬਣਾ ਲਾਂਗੇ। ਤੇ ਫੌਜਾਂ ਅੱਜ ਮੇਰੀਆਂ ਚੱਲੀਆਂ ਨੇਗੀਆਂ। ਹੈਂ?
ਰੋਟੀ ਤਾਂ ਬਣ ਗਈ ਸਾਰੀ।
ਨਹੀਂ, ਭਾਂਡੇ ਕਹਿੰਦੀ ਆ, ਫਿਰ ਮੈਂ ਕਿਹਾ ਇਹ ਕੰਮ ਧੰਦਾ ਕਰਕੇ ਖਾਵਾਂਗੇ ਤੇ ਰੋਟੀ ਖਾਵਾਂਗੇ ਜੀ ਆਪਾਂ ਕੰਮ ਧੰਦਾ ਕਰਕੇ, ਕਿਉਂਕਿ ਮੱਝਾਂ ਮੁੱਝਾਂ ਦਾ ਉੱਧਰ ਸਾਰਾ ਹੀ ਪਿਆ ਹੈਗਾ। ਇੱਧਰ ਬਸ ਪੋਚੇ ਰਹਿ ਗਏ ਇਕੱਲੇ, ਉਧਰ ਮੱਝਾਂ ਦਾ ਸਾਰਾ ਹੀ ਪਿਆ ਹੈਗਾ। ਕੱਪੜੇ ਮਸ਼ੀਨ 'ਚ ਪਾ ਕੇ ਮੱਝਾਂ ਨਵ੍ਹਾ ਦੂੰਗੀ। ਇਸ ਤਰ੍ਹਾਂ ਆਪਾਂ ਕੰਮ ਕਰਾਂਗੇ। ਤੇ ਇਹ ਵੀ ਜਾਂਦੀਆਂ ਨੇ ਅੱਜ, ਸੁੰਨ ਮੁੰਨ ਘਰ ਘਰ ਹੋ ਜੂਗਾ ਅੱਜ ਤਾਂ, ਕਿਉਂਕਿ ਸਾਰਿਆਂ ਨੇ ਜਾਣਾ ਹੈਗਾ ਹਨਾ। ਬੱਚਿਆਂ ਨਾਲ ਰੌਣਕਾਂ ਨੇ, ਮਹੀਨਾ ਹੋ ਗਿਆ, ਮਹੀਨਾ ਪਤਾ ਹੀ ਨਹੀਂ ਲੱਗਿਆ ਕਿਵੇਂ ਲੰਘ ਗਿਆ ਹਨਾ। ਇੱਕ ਕੰਮ ਦੀ ਰੁੱਤ ਸੀ, ਬਹੁਤ ਵਧੀਆ ਮਦਦ ਕਰਾਈ, ਧੰਨਵਾਦ ਇਹਨਾਂ ਦਾ ਹਨਾ। ਛੁੱਟੀਆਂ 'ਚ ਕੰਮ ਕਰਵਾਇਆ ਤੇ ਹੁਣ ਦੋ ਕੁ ਛੁੱਟੀਆਂ ਹੋਰ ਹੋ ਜਾਣ ਜਦੋਂ ਸਾਡੀ ਫੇਰ ਜੀਰੀ ਲੱਗੂਗੀ। ਤੇ ਕੰਮ ਵੇਲੇ ਬਾਹਲਾ ਔਖਾ ਹੋ ਜਾਂਦਾ ਹੈਗਾ ਹਨਾ, ਜਦੋਂ ਖੇਤ 20-20 ਬੰਦੇ ਹੁੰਦੇ ਨੇ ਉਦੋਂ ਤਾਂ ਪੁੱਛ ਨਾ, ਜਦੋਂ ਕਿਤੇ ਜਾਣਾ ਹੁੰਦਾ ਫਿਰ ਉਦੋਂ ਵੀ ਜ਼ਿਆਦਾ ਕੰਮ ਹੋ ਜਾਂਦਾ। ਜਦੋਂ ਜਾਣਾ ਹੁੰਦਾ ਨਾ ਉਦੋਂ ਤਾਂ ਬਹੁਤ ਹੀ ਭੱਜ ਦੌੜ ਕਰਨੀ ਪੈਂਦੀ। ਅੱਜ ਸਾਨੂੰ ਪਤਾ ਸੀ ਕਿਵੇਂ ਭੱਜਿਆਂਗੇ, ਬਹੁਤ ਜ਼ਿਆਦਾ ਭੱਜਿਆ। ਚਲੋ ਜੀ, ਆਪਾਂ ਮਿਲਦੇ ਹਾਂ ਫੇਰ ਕੰਮ ਧੰਦਾ ਕਰਕੇ। ਲੋ ਜੀ, ਅੱਜ ਚੱਲੀਆਂ ਨੇ ਗਰਮੀ ਚ, ਇਹਨਾਂ ਨੂੰ ਵੀ ਨੀ ਜੀ ਹੁਣ ਕਰਦਾ ਜਾਣ ਨੂੰ ਹਨਾ। ਫੇਰ ਭਈ ਗਰਮੀ ਸਰਦੀ ਜਾਣਾ ਪੈਂਦਾ ਗਾ, ਸਰਦੀ ਚ ਵੀ ਜਾਣਾ ਪੈਂਦਾ, ਗਰਮੀ ਚ ਵੀ। ਚੱਲ ਗੁਰਮਨ, ਬਾਹਰ ਖੋਲ ਪੁੱਤ। ਵਾਹਿਗੁਰੂ ਜੀਓ ਤੰਦਰੁਸਤੀ ਰੱਖਿਓ। ਬਾਏ। ਚੰਗਾ ਪੁੱਤ, ਹੌਲੀ ਜਾਇਓ। ਲੋ ਜੀ, ਹੁਣ ਆਪਾਂ ਚੱਲੇ ਮੱਝਾਂ ਵੱਲ। ਹੁਣ ਕੁਲਵੀਰ ਵਿਚਰੀ ਮੇਰਾ ਕੰਮ ਖੜਾਊਗਾ ਮੱਝਾਂ ਦਾ। ਹੋਰ ਕਹੂਗਾ ਰੋਟੀ ਫੜਾ, ਮੈਂ ਫੇਰ ਦੁਬਾਰਾ ਖੇਤ ਜਾਣਾ। ਐਂ ਕਿੱਥੇ ਕਿਹਾ ਜਾਂਦਾ ਚੱਕ ਕੇ ਖਾ ਲਾ। ਦੋ ਕੱਦੂ ਅੱਜ ਸੋਹਣੇ ਸੋਹਣੇ ਇੱਕੋ ਹੀ। ਬੀਬੀ, ਇਹ ਨਾ ਇੱਕ ਬੇਲ ਤੇ ਤਿੰਨ ਡਿਜ਼ਾਈਨ ਲੱਗਦੇ ਨੇ। ਜਿੱਥੇ ਲੱਕੜ ਆ ਉੱਥੇ ਤਾਂ ਵਿੰਗਾ ਹੋ ਜਾਂਦਾ, ਜਿੱਥੇ ਥੱਲੇ ਆ, ਜਮੀ ਗੋਲ। ਹਾਂ, ਸਕੇ ਭਾਈ ਨੇ ਜੋੜੇ ਤੋੜੇ ਨੇ। ਕੱਲ ਉਹ ਛੋਟਾ ਸੀ, ਅੱਜ ਉਹ ਮੈਂ ਕੱਲ ਜੋਤ ਗਏ ਤੋਂ ਬਾਹਰ ਤੋੜਿਆ। ਆ ਉਹ ਕਰਿਆ। ਚੁੱਲ੍ਹੇ ਤੇ ਵੀ ਕੱਦੂ ਰਿੱਝਦਾ, ਰੋਟੀਆਂ 'ਚ ਵੀ ਕੱਦੂ ਪੈਂਦਾ, ਦਹੀਂ 'ਚ ਵੀ ਕੱਦੂ ਪੈਂਦਾ, ਸਬਜ਼ੀ ਵੀ ਕੱਦੂ ਦੀ ਬਣਦੀ ਐ, ਖੇਤਾਂ 'ਚ ਵੀ ਕੱਦੂ ਹੁੰਦਾ। ਕੱਦੂ, ਕੱਦੂ, ਕੱਦੂ ਮਸ਼ਹੂਰ ਹੋ ਰਿਹਾ।
ਕੱਦੂ ਕੱਦੂ ਹੀ ਹੋ ਰਿਹਾ, ਖੇਤਾਂ 'ਚ ਵੀ ਕੱਦੂ, ਮਹਾ ਚੁੱਲ੍ਹੇ ਤੇ ਵੀ ਕੱਦੂ, ਐ ਕਹਿਣੀ ਆ। ਮੱਝਾਂ ਨਵਾ ਦੋ ਜੀ, ਬਾਹਲਾ ਕੰਮ ਪਿਆ।
ਮੈਂ ਤਾਂ ਲੋਟ ਕਰਦਾ ਵਾ ਯਾਰ।
ਚੱਲ ਫਰਸ਼ ਲੋਟ ਕਰ ਲੈ, ਉਹ ਘਾਰੇ ਪੈ ਗਏ, ਘਾਰੇ ਲੋਟ। ਬਰਨਾਲੇ ਤਾਂ ਇੰਨਾ ਮੀਂਹ ਪਈ ਜਾਂਦਾ।
ਉਹਦੀ ਬਿੱਲ ਮਿੰਟ ਲਵਾ ਬੜੇ ਬੜੇ ਮੈਨੂੰ ਹੁਣ ਚਮਕੌਰ ਹੁਣ ਆ ਜਾਂਦਾ।
7:30 ਕਿਹਾ।
7:30 ਹੁਣ, 7:45?
ਆਹੋ, 7:30 ਕਹਿੰਦਾ, ਪੌਣੇ
ਫਿਰ ਊਈਂ ਕਿਉਂ ਭਾਜੜ ਪਾਤੀ ਪਹਿਲੀ ਫੋਨ ਕਰਕੇ ਵੀ 7:30 ਜਾਊ। ਹਾਏ ਹਾਏ। ਚੱਲ ਫਿਰ ਆਪਦੇ ਘਰ ਹੀ ਲੋਟ ਕਰ, ਮੈਂ ਤਾਂ ਆਪਦਾ ਹੌਲੀ ਹੌਲੀ ਕਰੀ ਜਾਊਂ। ਜੇ ਰੋਟੀ ਤਾਂ ਨਹੀਂ ਖਾਣੀ ਹਜੇ, ਮੈਸਾਂ ਨਵਾ ਲਈਏ, ਫਿਰ ਖਾ ਲਾਂਗੇ ਰੋਟੀ। ਹੈਂ? ਹੋਰ ਫਿਰ ਮੈਂ ਹੁਣ ਘੰਟੇ ਡੂਢ ਘੰਟੇ ਨੂੰ ਫੜਾਊਂ ਉਧਰ, ਡੂਢ ਘੰਟੇ ਦਾ ਕੰਮ ਆ ਮੇਰਾ। ਫਿਰ ਆ ਕੇ ਰੋਟੀ ਖਾ ਕੇ ਫਿਰ ਮੈਂ ਪੋਚੇ ਲਾ ਲੂੰ, ਤੁਸੀਂ ਆਪਦਾ ਉਹ ਕਰ ਲਓ। ਹਜੇ ਤਾਂ ਭੁੱਖ ਵੀ ਨਹੀਂ, ਮੈਂ ਤਾਂ ਲੱਸੀ ਦਾ ਗਲਾਸ ਪੀ ਕੇ ਜਾਂਦੀ ਹਾਂ ਉਧਰ। ਸੋਨੀ ਤਾਂ ਉਧਰਲੇ ਖੇਤ ਜਾਊ, ਇਹ ਇੱਧਰਲੇ ਹੋਊ। ਮੈਂ ਮੱਥੇ ਨੂੰ ਤਾਂ ਕੀ ਆ, ਮੱਥਾ ਤਾਂ ਵੱਜ ਜੂ। ਕੰਮ ਉਹ ਬਣਨਾ ਚਾਹੀਦਾ, ਕੰਮ ਬਣਨਾ ਚਾਹੀਦਾ। ਲੋ ਜੀ, ਖੰਘ ਜਿਹੀ ਛਿੜ ਪਈ, ਪਤਾ ਨਹੀਂ ਕੀ ਗੱਲ। ਦੇਖੋ ਮੌਸਮ, ਮੀਂਹ ਬਸ 5-4 ਮਿੰਟਾਂ ਦੇ ਵਿੱਚ ਪੈਣ ਵਾਲਾ ਹੀ ਆ। ਜੇ ਹਵਾ ਟਾਲ ਕੇ ਲੈ ਗਈ ਤਾਂ ਕੀ ਕਹਿਣਾ ਗਾ। ਨਹੀਂ, 5-4 ਮਿੰਟਾਂ 'ਚ ਮੀਂਹ ਆਉਣ ਵਾਲਾ। ਸਰਦਾਰ ਜੀਆਂ ਨੇ ਨਾ ਐ ਇੱਟਾਂ ਲਾ ਕੇ ਘਾਰੇ ਪੈਂਦੇ ਸੀ, ਹਰ ਫਰਸ਼ ਨੂੰ ਐ ਤੇੜਾਂ ਆ ਗਈਆਂ ਘਾਰਿਆਂ ਨਾਲ ਤੇ ਲੋਟ ਕੀਤਾ ਗਾ ਇਹਨਾਂ ਨੇ, ਇਹ ਲੋਟ ਕੀਤਾ ਗਾ ਥੱਲੋਂ ਖੁਰਪੀ ਨਾਲ ਉਹ ਕੱਢ ਕੱਢ ਕੇ।
ਚੱਲ ਐਂ ਕਰ।
ਹਾਂ।
ਫੇਰ ਬਣਾਵਾਂਗੇ ਵੀਡੀਓ।
ਹਾਂ।
ਟੋਕਰੇ ਲੈ, ਕੱਖ ਸੁੱਟ ਦਈਏ ਗੰਨੇ ਤੋਂ ਪਹਿਲਾਂ।
ਹਾਂ, ਮੈਂ ਖੁਰਲੀਆਂ ਸੰਭਰਦਾ, ਕਣੀਆਂ ਆਈ ਜਾਂਦੀਆਂ ਨੇ, ਤੁਸੀਂ ਅਚਾਰ ਪੱਟੋ। ਲੋ ਜੀ, ਆਪਾਂ ਮੱਝਾਂ ਨਵ੍ਹਾ ਦਿੱਤੀਆਂ, ਉਧਰ ਮਸ਼ੀਨ 'ਚ ਚੱਲੀ ਜਾਂਦੀ ਹੈਗੀ, ਕੱਪੜਿਆਂ ਨੂੰ ਕਣੀਆਂ ਡਿੱਗਣ ਲੱਗ ਗਈਆਂ। ਆਪਾਂ ਅਚਾਰ ਪਾ ਦਈਏ ਖੁਰਲੀਆਂ 'ਚ। ਹਜੇ ਮੇਰਾ ਖੁਰਲੀਆਂ 'ਚ ਮਾਂਜਾ ਰਹਿੰਦਾ ਮਾਰਨ ਵਾਲਾ। ਸਰਦਾਰ ਜੀ ਆ ਮਿੱਟੀ ਲਾਉਂਦੇ ਨੇ, ਕਹਿੰਦੇ ਫੇਰ ਉਹ ਕਰਾਂਗੇ, ਕਹਿੰਦੇ ਆਪਾਂ ਪਹਿਲਾਂ ਕਰੀਏ। ਮਸ਼ੀਨ 'ਚ ਕੱਪੜਿਆਂ 'ਚ ਟੂਟੀ ਚੱਲੀ ਜਾਂਦੀ ਆ ਵਿਚਲੀ, ਉਹ ਦੇਖਣੀ ਹੋਊਗੀ। ਕਣੀਆਂ ਲੱਗ ਗਈਆਂ ਪੈਣ, ਹੁਣ ਤਾਂ 5-4 ਮਿੰਟਾਂ 'ਚ ਮੀਂਹ ਆ ਜੂ। ਪੰਜ ਚਾਰ ਕੁ ਟੋਕਰੇ ਨੇ ਸੁੱਟ ਦਾਂਗੇ। ਇਹ ਟਾਈਮ ਹੈਗਾ 3:45 ਵੱਜ ਗਏ ਤੇ ਸਵੇਰੇ ਮੀਂਹ 9 ਵਜੇ ਆ ਗਿਆ ਸੀ, 9:15।
ਹੁਣ ਦੁਬਾਰੇ ਫੇਰ ਤਿਆਰੀਆਂ ਨੇ।
ਕਿਣਮਣ ਕਣੀਆਂ ਆਈਆਂ ਤੇ 11 ਵਜੇ ਤੱਕ ਉਹ ਕਿਣਮਣ ਕਣੀਆਂ ਆਈਆਂ ਪਈਆਂ। 12 ਵਜੇ ਤੋਂ ਬਾਅਦ 1 ਵਜੇ ਧੁੱਪ ਨਿਕਲੀ ਅਸਲ। 1 ਵਜੇ ਧੁੱਪ ਨਿਕਲੀ ਤੇ 2 ਵਜੇ ਮੈਂ ਕੱਪੜੇ ਸੁੱਕਣੇ ਪਾ ਕੇ ਉਡੀਕ ਉਡੀਕ ਕੇ, ਮੈਂ ਕਿਹਾ ਚੱਲ ਹੁਣ ਤਾਂ ਧੁੱਪ ਰਹੂਗੀ। ਤੇ ਹੁਣ ਫੇਰ ਬੱਦਲ ਕਰ ਲਏ ਰੱਬ ਨੇ।
ਹੁਣ ਫੇਰ ਬੱਦਲ ਕਰ ਲਏ ਤੇ ਆਹ ਕੱਦੂ ਖਾ ਖਾ ਕੇ ਨਾ ਬੁਰਾ ਹਾਲ ਹੋਇਆ ਪਿਆ ਸਾਡਾ। ਚੌਲੇ, ਕੱਦੂ, ਭਰਿੰਡੀਆਂ, ਇੱਕ ਦਿਨ ਚੌਲੇ, ਇੱਕ ਦਿਨ ਕੱਦੂ, ਇੱਕ ਦਿਨ ਭਰਿੰਡੀਆਂ, ਇੱਕ ਦਿਨ ਚੌਲੇ, ਇੱਕ ਦਿਨ ਕੱਦੂ, ਇੱਕ ਦਿਨ ਭਰਿੰਡੀਆਂ। ਤੇ ਅੱਜ ਅਸੀਂ ਨਾ ਮੂੰਗੀ ਧਰੀ ਹੈਗੀ, ਮੈਂ ਪਤਲੀ ਜਿਹੀ ਮੂੰਗੀ ਬਣਾ ਲਾਂਗੇ। ਤੇ ਮਨ ਅੱਕ ਗਿਆ ਸਬਜ਼ੀਆਂ ਤੋਂ। ਤੇ ਅੱਜ ਸਾਰੇ ਕਹਿੰਦੇ ਮੂੰਗੀ ਬਣਾ ਲਿਓ, ਸਵੇਰੇ ਬੱਚਿਆਂ ਨੇ ਸਕੂਲ ਜਾਣਾ ਸਵੇਰੇ।
ਆਹ ਲਿਫਾਫਿਆਂ 'ਚ ਕੀ ਲਿਆਂਦਾ?
ਸਰਦਾਰ ਜੀ ਹੁਣ ਢੱਡਰੀ ਗਏ ਸੀ, ਕਬੀਲਦਾਰੀ ਆ ਹਨਾ, ਜਦੋਂ ਗਲ ਪੈ ਜਾਂਦੀ ਉਦੋਂ ਪਤਾ ਲੱਗਦਾ। ਕਹਿੰਦੇ ਹੁੰਦੇ ਬਾਪੂ ਬਾਪੂ ਕਹਿੰਦੇ ਸੀ, ਬੜਾ ਸੁੱਖ ਪਾਉਂਦੇ ਸੀ, ਬਾਪੂ ਅਖਵਾਉਣਿਆ ਬੜਾ ਦੁੱਖ ਪਾਉਣਿਆ ਹਨਾ। ਤੇ ਜਦੋਂ ਕਬੀਲਦਾਰੀ ਕਹਿੰਦੇ ਹੁੰਦੇ ਨੇ ਗਲ ਪੈ ਜਾਂਦੀ, ਉਦੋਂ ਪਤਾ ਲੱਗਦਾ। ਰੋਜ਼ ਕੁਛ ਨਾ ਕੁਛ ਮੁੱਕਿਆ ਰਹਿੰਦਾ ਹੈਗਾ, ਕਿਉਂਕਿ ਲੇਬਰ ਲੱਗੀ ਕਰਕੇ ਗੁੜ ਵੀ ਥੋੜ੍ਹਾ ਜਿਹਾ ਰਹਿ ਗਿਆ ਸੀਗਾ। ਐ ਤਾਂ ਪਿਆ ਸੀ 2-3 ਕਿਲੋ ਗੁੜ, ਕਿਉਂਕਿ ਆਪਣੀ ਮੱਝ ਸੂਣ ਵਾਲੀ ਆ, ਕੱਲ੍ਹ ਨੂੰ ਦਿਨ ਪੂਰੇ ਹੋ ਜਾਣਗੇ ਆਪਣੀ ਮੱਝ ਦੇ। ਹੁਣ ਐ ਕੀ ਪਤਾ ਰਾਤ ਬਰਾਤੇ ਕਦੋਂ ਵੀ ਸੂ ਪਈ, ਉਹ ਦੁੱਧ ਦਿਨ ਵੱਧ ਨਹੀਂ ਲੈਂਦੀ ਹੈਗੀ, ਹਨਾ। ਤੇ ਫਿਰ ਮੈਂ ਦੇਖਿਆ, ਜਦੋਂ ਦੇਖਿਆ ਵੜੇਵੇਂ ਤਾਂ ਪਏ, ਮੈਂ ਕਿਹਾ ਗੁੜ ਥੋੜ੍ਹਾ, ਗੁੜ ਮੰਗਵਾਇਆ। ਤੇ ਜਿਹੜੇ ਹੁਣ ਸਰਦਾਰ ਜੀਆਂ ਦੇ ਗਾਰੇ ਵਾਲੇ ਕੱਪੜੇ ਹੁੰਦੇ ਨੇ ਜੀਰੀ 'ਚ ਹਨਾ, ਉਹ ਨਿੱਖਰਦੇ ਨਹੀਂ ਹੈਗੇ ਮਸ਼ੀਨ 'ਚ, ਜਾਣੀ ਕਿ ਮਸ਼ੀਨ 'ਚ ਨਿੱਖਰਦੇ ਨੇ, ਫਿਰ ਓਨੀ ਮੈਂ ਗਾਰਾ ਗਾਰਾ ਹੋ ਜਾਂਦਾ ਹਨਾ। ਨਿੱਖਰ ਤਾਂ ਜਾਂਦੇ ਨੇ ਮਸ਼ੀਨ 'ਚ, ਪਰ ਬਾਹਲਾ ਟਾਈਮ ਲੱਗਦਾ, ਕਿੱਥੇ ਉਹ ਹੱਥਾਂ ਨਾਲ ਮਸਲ ਮਸਲ ਕੇ ਸਾਬਣ ਨਾਲ ਧੋਣੇ। ਤੇ ਜਵਾਕਾਂ ਦੀਆਂ ਹੁਣ ਵਰਦੀਆਂ ਹੋਣਗੀਆਂ, ਹੁਣ ਤੱਕ ਤਾਂ ਮਹੀਨਾ ਵਰਦੀਆਂ ਨੇ ਵੀ ਰੈਸਟ ਲੈਤੀ ਹੈਗੀ। ਤੇ ਹੁਣ ਫਿਰ ਵਰਦੀਆਂ ਵੀ ਹੋਇਆ ਕਰਨਗੀਆਂ। 5 ਕਿਲੋ ਸਾਬਣ ਮੰਗਵਾਈ ਹੈ ਕੱਪੜੇ ਧੋਣ ਵਾਲੀ, 10 ਕਿਲੋ ਮੰਗਵਾਇਆ ਜੀ ਗੁੜ। ਤੇ ਹੁਣ ਗੁੜ ਆਪਾਂ ਜ਼ਿਆਦਾ ਨਹੀਂ ਮੰਗਵਾਇਆ ਕਿਉਂਕਿ ਬਰਸਾਤੀ ਰੁੱਤ ਹੈਗੀ ਹਨਾ, ਤੇ ਫਿਰ ਬਾਹਲਾ ਢਿੱਲਾ ਹੋ ਜਾਂਦਾ। ਜਿਹੜੇ ਪੈਗ ਸ਼ੈਗ ਵਾਲੇ ਭਾਈ ਨੇ ਉਹ ਤਾਂ ਫਿਰ ਬਣਾ ਬਣੂ ਲੈਂਦੇ ਨੇ ਸ਼ਰਾਬ ਘਰੇ ਹਨਾ ਢਿੱਲੇ ਗੁੜ ਦੀ, ਫਿਰ ਆਪਣੇ ਬੇਕਾਰ ਹੀ ਜਾਂਦਾ ਹੈਗਾ। ਤੇ ਅਸੀਂ ਤਾਂ ਫਿਰ 10 ਕਿਲੋ ਲਿਆਉਣੇ, ਹੁਣ ਇਹ ਤੋਂ ਬਾਅਦ 10-10 ਕਿਲੋ ਹੀ ਆਊਗਾ ਗੁੜ, ਕਿਉਂਕਿ ਆਪਾਂ ਨੂੰ ਜ਼ਿਆਦਾ ਗੁੜ ਦੀ ਲੋੜ ਨਹੀਂ ਹੈ। ਗੁੜ ਲੋੜ ਤਾਂ ਚਾਹ ਪਾਣੀ ਕਰ ਦਿਆਂਗੇ, ਤੇ ਜੇ ਢਿੱਲਾ ਹੋ ਜਾਂਦਾ ਗੁੜ ਫਿਰ ਉਹ ਆਪਣਾ ਵੇਸਟ ਜਾਂਦਾ। ਲਸਣ ਪਿਆਜ਼ ਆਪਾਂ ਨੇ ਛਿੱਲ ਲਿਆ ਹੈਗਾ, ਤੇ ਨਹੀਂ ਤਾਂ ਮੈਂ ਹੁਣ ਕੱਪੜੇ ਲਾਹਾਂ, ਬੱਦਲਵਾਈ ਹੋਈ ਪਈ ਹੈਗੀ। ਤੇ ਅੱਜ ਮੈਂ ਦਿਨ ਬਹੁਤ, ਮੈਨੂੰ ਕੰਮ ਕਰਦੀ ਨੂੰ 11 ਤਾਂ ਕੰਮ ਕਰਦੀ ਕਰਦੀ ਨੂੰ ਵੱਜ ਗਏ, ਚਲ 11 ਤਾਂ ਹਰ ਰੋਜ਼ ਹੀ ਵੱਜਦੇ ਨੇ ਹਨਾ। ਤੇ ਉਹੀ ਬੱਚਿਆਂ ਵਾਲਾ ਕੰਮ ਸੁਨੇਹਾ ਉੱਠ ਕੇ ਕਰਨਾ ਪਿਆ, ਤੇ ਪਰ ਮਨ ਨਹੀਂ ਲੱਗਿਆ ਬੱਚਿਆਂ ਬਿਨਾਂ ਹਨਾ। ਤੇ ਆਹ ਪਤਾ ਨਹੀਂ ਸੁਖਮਨ ਹੋਰਾਂ ਨੇ ਕੀ ਕਢਵਾ ਕੇ ਲਿਆਉਣੇ ਸੀਗੇ ਸਕੂਲ ਦੀ, ਉਹ ਫੋਟੋਆਂ ਕਢਵਾ ਕੇ ਲਿਆਉਣੇ ਸੀ ਇਹਨਾਂ ਦੀਆਂ। ਉਹ ਕਢਵਾ ਕੇ ਲਿਆਂਦੀਆਂ ਨੇ, ਇਹ ਸਾਂਭਦੀਆਂ ਕਣੀਆਂ ਨਾ ਲੱਗ ਜਾਣ, ਫਿਰ ਗਾਲਾਂ ਦੇਣਗੇ, ਮੰਮਾ ਤਾਂ ਗੌਰ ਨਹੀਂ ਕਰੀ, ਮੰਮਾ ਤਾਂ ਗੌਰ ਨਹੀਂ ਕਰੀ। ਆਪਾਂ ਨੇ ਲਸਣ ਪਿਆਜ਼ ਛਿੱਲ ਲਿਆ, ਸਵੇਰੇ ਉਹਨਾਂ ਨੂੰ ਬਣਾ ਦਾਂਗੇ ਕੋਈ ਸੁੱਕੀ ਸਬਜ਼ੀ। ਤੇ ਪਨੀਰ ਦੀ ਭੁਰਜੀ ਖੁਸ਼ ਹੋ ਕੇ ਖਾ ਕੇ ਗਏ, ਹੁਣ ਆਥਣ ਜੋਗਰੀ ਉਹਨਾਂ ਜੋਗਰੀ ਪਈ ਹੈਗੀ। ਤੇ ਨਾਲ ਮੂੰਗੀ ਦੀ ਦਾਲ ਹੋਈ ਪਨੀਰ ਦੀ ਭੁਰਜੀ ਨਾਲ। ਤੇ ਸਵੇਰ ਵੇਲੇ ਅਸੀਂ ਕੱਦੂ ਖਾ ਲਿਆ ਸੀ, ਜਿਹੜੀ ਹੁਣ ਕੱਦੂ ਦੀ ਸਬਜ਼ੀ ਪਈ ਹੈ ਉਹ ਅਸੀਂ ਚਾਰ ਮੱਝਾਂ ਨੂੰ ਪਾ ਦਾਂਗੇ ਦਾਣੇ 'ਚ।
ਗੰਢੇ ਸਾਰੇ ਖਾ ਗਏ ਆ। ਗੰਢੇ ਸਾਰੇ ਖਾ ਗਏ।
ਹੋਰ ਫਿਰ ਖਰਾਬ ਵਾਲੇ ਹੁੰਦੇ ਨੇ ਵੱਡੇ ਕਰਕੇ।
ਐਤਕੀਂ ਵੱਡੇ ਬਾਹਲੇ ਤੇ ਗੰਢੇ ਆਪਣੇ।
ਹੋਰ।
ਅੱਗੇ ਨਿੱਕੇ ਹੁੰਦੇ ਤੇ ਉਹ ਖਰਾਬ ਨਹੀਂ ਹੁੰਦੇ ਤੇ।
ਕੱਲ੍ਹ ਨੂੰ ਹੱਥ ਮਾਰੂ ਦੁਬਾਰਾ।
ਇਹ ਵੱਡੇ ਕਰਕੇ ਖਰਾਬ ਵਾਲੇ ਹੁੰਦੇ ਨੇ।
ਹਾਂ, ਤੇ ਇਸ ਕਰਕੇ ਆਪਣਾ ਬਸ ਕੰਮ, ਸਰਦਾਰ ਜੀ ਢੱਡਰੀ ਵਗ ਗਏ, ਥੋੜਾ ਜਿਹਾ ਇਹਨਾਂ ਨੂੰ ਬੈਂਕ 'ਚ ਕੰਮ ਸੀ, ਆਹ ਇੱਕ ਦੋ ਚੀਜ਼ਾਂ ਲਿਆਉਣੀਆਂ ਸੀ, ਆਹ ਕਢਵਾਉਣੇ ਸੀ ਸੁਖਮਨ ਹੋਰਾਂ ਦੇ। ਕਰਕੇ ਫਿਰ ਮਗਰੋਂ ਇਹਨਾਂ ਦੇ ਮਗਰੋਂ ਮੈਂ ਮੱਝਾਂ ਬੰਨੀਆਂ, ਚਾਹ ਵਾਲੇ ਭਾਂਡੇ ਮਾਂਜੇ, ਦਾਲ ਧਰੀ, ਕੈਂਪਰ ਭਰਿਆ, ਤੌੜੀ ਭਰੀ, ਹਨਾ। ਐਨੇ ਕੰਮ ਕਰੇ, ਭੱਜ ਭੱਜ ਕੇ ਲਸਣ ਪਿਆਜ਼ ਛਿੱਲਿਆ, ਐਨੇ ਆ ਗਏ। ਤੇ ਹੁਣ ਕੱਪੜੇ ਕੁੱਪੜੇ ਲਾਹੁਣੇ ਆਗੇ। ਤੇ ਜਦੋਂ ਨਾ ਕਈ ਕੰਮ ਇਕੱਠੇ ਹੋ ਜਾਂਦੇ ਨੇ, ਭੱਜ ਭੱਜ ਕਰਕੇ ਆ ਕੇ ਫੇਰ ਦਮ ਲੈਣਾ ਪੈਂਦਾ। ਕਿਉਂਕਿ ਗਰਮੀ ਨੇ, ਬੱਦਲਵਾਈ ਨੇ, ਗਰਮੀ ਹੈਗੀ। ਸਵੇਰੇ 11 ਵਜੇ ਤੱਕ ਤਾਂ, 12 ਵਜੇ ਤੱਕ ਤਾਂ ਪੂਰੀ ਠੰਡ ਰਹੀ ਹੈ। 12 ਵਜੇ ਤੋਂ ਬਾਅਦ ਫੇਰ ਉਸ ਤਰ੍ਹਾਂ ਹੀ ਗਰਮੀ ਹੋ ਗਈ। ਸਵੇਰੇ ਸਾਡਾ ਬਹੁਤ ਗਾਹ ਪਿਆ, ਜਦੋਂ ਸਾਰਿਆਂ ਨੇ ਜਾਣਾ ਹੁੰਦਾ, ਬਹੁਤ ਸਮਾਨ ਪੈਂਦਾ। ਮੈਨੂੰ ਲੱਗਦਾ ਇਹ ਘਰ ਘਰ ਦੀ ਕਹਾਣੀ ਹੋਊਗੀ, ਹਨਾ।
ਹਾਂ, ਕੀ ਲੈ ਕੇ ਤੁਰ ਪਈ ਤੂੰ?
ਭਾਰਾ ਕੰਮ ਮੈਨੂੰ ਚੁਕਾਤਾ।
ਕੀ ਆ ਇਹ?
ਗੁੜ।
ਗੁੜ ਦਾ ਕੀ ਕਰੇਂਗੀ ਤੂੰ?
ਗੁੜ ਮੇਰੀ ਮੱਝ ਸੂਊਗੀ, ਮੱਝ ਕੱਟੀ ਦੇਊਗੀ, ਕੱਟੀ ਨੂੰ ਖਵਾਊਂ, ਮੱਝ ਨੂੰ ਖਵਾਊਂ, ਆਪ ਚਾਹ ਕਰਕੇ ਪੀਵਾਂਗੇ। ਹੁਣ ਚਾਰ ਪਾਉਣਗੇ, ਚਾਰ ਵਾਲਿਆਂ ਨੂੰ ਚਾਹ ਕਰਾਂਗੇ, ਫਿਰ ਜੀਰੀ ਲਾਉਣਗੇ, ਜੀਰੀ ਵਾਲਿਆਂ ਨੂੰ ਚਾਹ ਕਰਾਂਗੇ। ਲੋ ਜੀ, ਮੈਂ ਦਹੀਂ ਜਮਾ ਚੁੱਕੀ ਆ, ਦਹੀਂ ਦੁਹੀਂ ਸਾਰਾ ਕੁਝ ਜਮਾ ਤਾ, ਆਥਣ ਨੂੰ ਜੰਮ ਜੂਗੀ, ਫਿਰ ਫਰਿੱਜ 'ਚ ਧਰ ਦੂੰਗੀ। ਲੋ ਜੀ, ਆਪਾਂ ਲਾਹੁਣੇ ਨੇ ਕੱਪੜੇ, ਬੱਦਲਬਾਈ ਹੋ ਗਈ, ਹਵਾ ਚੱਲ ਪਈ। ਦਾਲ ਧਰੀ ਆ ਜਿਹੜੀ ਘਰ ਦੀ ਮੂੰਗੀ ਤੇ ਉਹ ਆਪਾਂ ਦਲ ਲਈ ਸੀਗੀ।
ਕੈ ਵਜੇ ਆਉਣਗੇ ਉਹ?
5 ਵਜੇ।
ਛੁੱਟੀ ਮਿਲੀ ਨਹੀਂ ਉਹਨਾਂ ਨੂੰ?
ਛੁੱਟੀ ਤਾਂ ਮਿਲ ਗਈ, ਹੁਣ ਟਿਊਸ਼ਨ।
4 ਵੱਜ ਗਏ।
ਟਿਊਸ਼ਨ ਲਾਉਣਗੇ ਦੁਬਾਰਾ। ਚਲੋ ਜੀ, ਆਪਾਂ ਕਰ ਦਿਆਂਗੇ ਵਲੌਗ the and. ਭੈਣਾਂ ਵੀਰ ਕਹਿੰਦੇ ਸੀਗੇ ਹਨਾ, ਵੀਰ ਜੀਆਂ ਬਿਨਾਂ ਵੀ ਵਲੌਗ 'ਚ ਰੌਣਕ ਨਹੀਂ। ਹੁਣ ਤੱਕ ਬੱਚੇ ਸਕੂਲ ਤੇ, ਵੀਰ ਜੀ ਵੀ ਬਿਜ਼ੀ ਸੀਗੇ, ਹੁਣ ਵੀਰ ਜੀਆਂ ਨੂੰ ਵੀ ਵੀਡੀਓ ਲਈ ਟਾਈਮ ਕੱਢਣਾ ਪਿਆ ਕਰੂਗਾ ਹਨਾ। ਹੁਣ ਵਲੌਗ 'ਚ ਰੌਣਕ ਪਹਿਲਾਂ ਵਾਂਗੂ ਹੀ ਲੱਗੂਗੀ, ਕਿਉਂਕਿ ਆਪਣੀਆਂ ਕੁੜੀਆਂ ਨਾ ਬੋਲਦੀਆਂ ਘੱਟ ਨੇਗੀਆਂ ਤੇ ਬੋਲਣ ਨਾਲ ਹੀ ਹਨਾ ਰੌਣਕ ਲੱਗਦੀ। ਮੈਂ ਬੋਲਣ ਵਾਲੀ ਹਾਂ, ਸਰਦਾਰ ਜੀ ਬੋਲਣ ਵਾਲੇ ਨੇਗੇ। ਤੇ ਚਲੋ ਜੀ, ਆਪਾਂ ਲਾਹੁਣੇ ਆ ਕੱਪੜੇ, ਆਪਾਂ ਕਰਦੇ ਹਾਂ ਜੀ ਵਲੌਗ the and. ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰ ਦਿਓ। ਤੇ ਰੱਬ ਨੇ ਵੀ ਦੇ ਦਿੱਤਾ ਮੌਕਾ ਕੱਪੜੇ ਸੁਕਾਉਣ ਦਾ। ਮੈਂ ਤਾਂ ਕਹਿੰਦੀ 2 ਕੁ ਮਿੰਟ ਹੋਰ ਹਵਾ ਲੱਗ ਜਾਣਗੇ ਹਨਾ, ਹਜੇ ਕਿਹੜਾ ਕਣੀਆਂ ਆਉਂਦੀਆਂ, ਤੜਕਾ ਲਾ ਲੈਣੀਆਂ ਨੇ। ਰੱਬ ਨੇ ਵੀ ਮੌਕਾ ਦੇ ਦਿੱਤਾ ਕੱਪੜੇ ਸੁਕਾਉਣ ਦਾ। ਚਲੋ ਜੀ, ਮਿਲਾਂਗੇ ਕੱਲ੍ਹ ਨੂੰ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਜਿਹੜੇ ਮੇਰੇ ਵੀਰ ਭਰਾਵਾਂ ਨੇ ਆਪਣਾ ਚੈਨਲ ਨਹੀਂ ਸਬਸਕ੍ਰਾਈਬ ਕੀਤਾ, ਪਲੀਜ਼ ਹਨਾ, ਚੈਨਲ ਨੂੰ ਸਪੋਰਟ ਕਰੋ, ਸਬਸਕ੍ਰਾਈਬ ਕਰੋ। ਮਿਲਾਂਗੇ ਕੱਲ੍ਹ ਨੂੰ। ਵਾਹਿਗੁਰੂ ਜੀ ਕਾ ਖਾਲਸਾ।